ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਇਸ ਵਕਤ ਨਰਵਾਣਾ ਭਾਖੜਾ ਨਹਿਰ ਜਿਹੜੀ ਮੇਨ ਹੈਗੀ ਹੈ, ਉਸ ਦੇ ਵਿੱਚ ਪਾੜ ਪਿਆ ਹੈ। ਕਾਫੀ ਲੰਬਾ ਇਹ ਪਾੜ ਹੈ, ਜਿਸ ਦੀ ਤਸਵੀਰ ਦਿਖਾ ਰਹੇ ਹਾਂ ਕਿ ਹੁਣ ਹਲਕਾ ਘਨੌਰ ਦੀ ਜਿਹੜੀ ਘੱਗਰ ਦੀ ਸਰਾਲਾ ਸਾਈਫਨ ਦੇ ਨੀਚੋਂ ਦੀ ਜਿਹੜੀ ਨਰਵਾਣਾ ਭਾਖੜਾ ਨਹਿਰ ਨਿਕਲਦੀ ਹੈ, ਤਾਂ ਉਸ ਦੇ ਵਿੱਚ ਪਾੜ ਪੈ ਚੁੱਕਿਆ, ਜਿਸ ਦੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਕਿ ਉਰੇ ਬੰਨ ਲਗਾਏ ਜਾ ਰਹੇ ਨੇ ਪ੍ਰਸ਼ਾਸਨ ਦੀ ਤਰਫ ਤੋਂ। ਮਿੱਟੀ ਦੀ ਬੋਰੀਆਂ ਜਿਹੜੀਆਂ ਨੇ ਭਰ ਭਰ ਕੇ ਉਸ ਦੇ ਬੰਨ ਬਣਾਏ ਜਾ ਰਹੇ ਨੇ। ਸਭ ਤੋਂ ਪਹਿਲਾਂ ਜਿਹੜਾ ਪਾੜ ਪਿਆ, ਉਸ ਦੀ ਤਸਵੀਰ ਦਿਖਾਵਾਂਗੇ ਕਿ ਇਹ ਕਾਫੀ ਚੌੜਾ ਜਿਹੜਾ ਪਾੜ ਹੈ ਇਸ ਭਾਖੜਾ ਨਹਿਰ ਦੇ ਵਿੱਚ ਪਿਆ। ਮੇਨ ਭਾਖੜਾ ਨਹਿਰ ਹੈ, ਜਿਸ ਦਾ ਪੱਧਰ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਉਫਾਨ ਤੇ ਭਾਖੜਾ ਨਹਿਰ ਚੱਲ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਜਿਹੜੇ ਇੰਤਜ਼ਾਮ ਨੇ, ਉਹ ਤੁਸੀਂ ਦੇਖ ਸਕਦੇ ਹੋ ਕਿ ਇਹ ਕੀਤੇ ਜਾ ਰਹੇ ਨੇ। ਉਰੇ ਮਿੱਟੀ ਦੀ ਬੋਰੀਆਂ ਜਿਹੜੀਆਂ ਨੇ ਭਰ ਭਰ ਕੇ ਉਸ ਦੇ ਬੰਨ ਲਗਾਏ ਜਾ ਰਹੇ ਨੇ। ਤਾਂ ਲੋਕ ਜਿਹੜੇ ਨੇ ਉਹ ਖੁਦ ਇਸ ਥਾਂ ਦੇ ਉੱਪਰ ਮੌਜੂਦ ਨੇ ਤੇ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਅੱਜ ਮਿੱਟੀ ਦੀ ਬੋਰੀਆਂ ਭਰ ਭਰ ਕੇ ਇੱਥੇ ਲਗਾਈਆਂ ਜਾ ਰਹੀਆਂ ਨੇ। ਮਿੱਟੀ ਦੀ ਬੋਰੀਆਂ ਦੇ ਜਿਹੜੇ ਬੰਨ ਨੇ ਭਾਖੜਾ ਨਹਿਰ ਦੇ ਇਸ ਕੰਢੇ ਤੇ ਲਗਾਏ ਜਾ ਰਹੇ ਨੇ, ਕਿਉਂਕਿ ਖਤਰਾ ਹੈ ਕਿ ਜੇਕਰ ਭਾਖੜਾ ਨਹਿਰ ਦਾ ਪਾਣੀ ਇੱਧਰ ਨੂੰ ਮਾਰ ਕਰਦਾ ਹੈ ਤਾਂ ਇਹ ਸੜਕ ਜਿਹੜੀ ਹੈ ਉਹ ਨੁਕਸਾਨੀ ਜਾ ਸਕਦੀ ਹੈ, ਜਿਸ ਕਰਕੇ ਹੁਣ ਭਾਖੜਾ ਨਹਿਰ ਦੀ ਸੜਕ ਵਾਲੇ ਕਿਨਾਰੇ ਦੇ ਉੱਪਰ ਹੁਣ ਮਿੱਟੀ ਦੀ ਬੋਰੀਆਂ ਦੇ ਜਿਹੜੇ ਬੰਨ ਨੇ ਉਹ ਲਗਾਏ ਜਾ ਰਹੇ ਨੇ। ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਕਾਫੀ ਅਹਿਮ ਤਸਵੀਰ ਹੈ। ਬਈ ਇਹ ਕਦੋਂ ਕੁ ਪਿਆ ਸੀਗਾ ਪਾੜ? ਕਦੋਂ ਕੁ ਪੈ ਗਿਆ ਸੀਗਾ?
ਸਵੇਰੇ ਹੀ ਪਿਆ ਜੀ ਅੱਜ।
ਸਵੇਰੇ?
ਸਵੇਰੇ।
ਮਤਲਬ ਇਹ ਨੁਕਸਾਨ ਹੈਗਾ ਕਿ ਬਚਾਅ ਹੈ ਇਹਦਾ ਪਿੰਡਾਂ ਨੂੰ?
ਬਹੁਤ ਨੁਕਸਾਨ ਹੈ ਜੀ।
ਨਹੀਂ, ਜਿਸ ਤਰ੍ਹਾਂ ਲੋਕ ਕਹਿ ਰਹੇ ਨੇ ਕਿ ਪਿੱਛੇ ਲਾਛੜੂ ਵਗੈਰਾ ਜਿਵੇਂ ਪਿੰਡ ਨੇ ਉਹ ਬਚ ਜਾਣਗੇ ਇਸ ਕਰਕੇ।
ਨਹੀਂ ਨਹੀਂ, ਬਹੁਤ ਨੁਕਸਾਨ ਹੈ ਜੀ, ਬਹੁਤ ਜ਼ਿਆਦਾ ਪਾਣੀ ਹੈ ਜੀ ਵੱਧ ਰਿਹਾ। ਬਾਰਿਸ਼ ਪੈ ਰਹੀ ਹੈ, ਤੁਹਾਡੇ ਸਾਹਮਣੇ ਹੀ ਦੇਖ ਲਿਓ।
ਨੁਕਸਾਨ ਹੈਗਾ।
ਹਾਂ ਜੀ ਹਾਂ।
ਤੇ ਇਸ ਪਾਸੇ ਮਤਲਬ ਮਜ਼ਬੂਤ ਕਰਨ ਲਈ ਲਗਾ ਰਹੇ ਹੋ ਵੀ ਸੜਕ ਨਾ ਟੁੱਟੇ, ਕੋਈ ਨੁਕਸਾਨ ਨਾ ਹੋਵੇ।
ਹਾਂ ਜੀ ਹਾਂ, ਬੰਨ ਨਾ ਟੁੱਟੇ ਜੀ, ਉਹ ਇੱਧਰ ਵਾਲਾ ਨਹਿਰ ਤੋਂ ਪਰਲੀ ਸਾਈਡ ਪਾਣੀ ਜਾ ਸਕਦਾ ਜੀ।
ਅੱਛਾ, ਜੇਕਰ ਹੁਣ ਇਸ ਦੀ ਮਾਰ ਕਿੰਨੀ ਕੁ ਹੈ ਵੈਸੇ ਭਾਖੜਾ ਦੀ?
ਇਹ ਬਹੁਤ ਜ਼ਿਆਦਾ ਮਾਰ ਹੈ ਜੀ, ਪਿਛਲੇ 23 ਚ ਵੀ ਟੁੱਟਿਆ ਜੀ ਜਦ ਵੀ ਬਹੁਤ ਨੁਕਸਾਨ ਹੋਇਆ ਸੀ।
ਨੁਕਸਾਨ ਕਿੰਨਾ ਕੁ ਹੁੰਦਾ ਹੈ ਇਹਦਾ ਪਿੰਡਾਂ ਨੂੰ?
ਬਹੁਤ ਜ਼ਿਆਦਾ ਹੋਇਆ ਤਾ ਜੀ।
ਕਿੰਨੇ ਕੁ ਪਿੰਡ ਵੈਸੇ ਨੁਕਸਾਨੇ ਜਾਂਦੇ ਆਲੇ ਦੁਆਲੇ ਦੇ, ਕਿਹੜੇ ਕਿਹੜੇ?
ਆਲੇ ਦੁਆਲੇ ਵੀ ਬਹੁਤ ਪਿੰਡ ਹੈ ਜੀ, ਆ ਜਾਓ ਜੀ। ਮਾੜੂ ਹੋ ਗਿਆ ਜੀ, ਅੱਗੇ ਬਹੁਤ ਪਿੰਡ ਹੈ, ਮਜੋਲੀ, ਸਾਰੇ ਪੁਲ ਟੁੱਟ ਗਿਆ ਜੀ ਇਸ ਤਰ੍ਹਾਂ ਅੱਗੇ।
ਇਹ ਉਰੀ ਪਿਆ ਕਿ ਅੱਗੇ ਵੀ ਕਿਤੇ ਹੈਗਾ?
ਉਹ ਅੱਗੇ ਵੀ ਹੈ ਜੀ, ਉਹ ਉੱਥੇ ਬੰਦ ਹੋ ਗਿਆ ਜੀ, ਹੁਣ ਪਾਣੀ ਇੱਧਰ ਜ਼ਿਆਦਾ ਚੱਲ ਪਿਆ ਜੀ ਪਾਣੀ।
ਤੇ ਬਿਲਕੁਲ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਉਰੇ ਹੁਣ ਬੰਨ ਲਗਾਏ ਜਾ ਰਹੇ ਨੇ। ਤਾਂ ਇਹ ਕਾਫੀ ਅਹਿਮ ਤਸਵੀਰ ਹੈ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਇਹ ਰਸਤਾ ਨਾ ਨੁਕਸਾਨਿਆ ਜਾਵੇ, ਕਿਉਂਕਿ ਕਾਫੀ ਪਿੰਡਾਂ ਨੂੰ ਇਸ ਦੀ ਮਾਰ ਪੈਂਦੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਉਰੇ ਕਹਿੰਦੇ ਕਿ ਪਹਿਲਾਂ ਵੀ ਉਰੇ ਬੰਨ ਟੁੱਟੇ ਸੀਗੇ, ਉਰੇ ਪਹਿਲਾਂ ਵੀ ਇਹ ਤਸਵੀਰ ਦੇਖਣ ਨੂੰ ਮਿਲੀ ਸੀ, ਪਾੜ ਪਏ ਸੀਗੇ, ਤਾਂ ਉਸ ਸਮੇਂ ਵੀ ਕਾਫੀ ਨੁਕਸਾਨ ਹੋਇਆ ਸੀਗਾ। ਅੱਜ ਕੋਈ ਨੁਕਸਾਨ ਨਾ ਹੋਵੇ, ਇਸ ਕਰਕੇ ਪ੍ਰਸ਼ਾਸਨ ਅਤੇ ਪਿੰਡ ਦੇ ਲੋਕ ਜਿਹੜੇ ਨੇ ਖੁਦ ਇਸ ਜਗ੍ਹਾ ਦੇ ਉੱਪਰ ਬੰਨ ਬਣਾ ਰਹੇ ਨੇ, ਬੰਨ ਜਿਹੜਾ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਚੌੜਾ ਜਿਹੜਾ ਪਾੜ ਹੈ ਉਸ ਭਾਖੜਾ ਨਹਿਰ ਦੇ ਵਿੱਚ ਪਿਆ ਹੈ। ਨਰਵਾਣਾ ਸਾਈਫਨ ਜਿਹੜੀ ਭਾਖੜਾ ਨਹਿਰ ਹੈ, ਘੱਗਰ ਸਰਾਲਾ ਜਿਹੜਾ ਸਾਈਫਨ ਹੈ ਉਸ ਦੇ ਨੀਚੋਂ ਦੀ ਨਿਕਲਦੀ ਹੈ। ਤਾਂ ਉਸ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਕਾਫੀ ਵੱਡਾ ਨੁਕਸਾਨ ਹੈ ਪਿੰਡਾਂ ਦੇ ਲਈ, ਕਿਉਂਕਿ ਆਸੇ-ਪਾਸੇ ਦੇ ਜਿਹੜੇ ਪਿੰਡ ਨੇ ਉਹ ਕਾਫੀ ਨੁਕਸਾਨੇ ਜਾਂਦੇ ਨੇ, ਜਿਸ ਕਰਕੇ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਉਰੇ ਮਿੱਟੀ ਦੀ ਬੋਰੀਆਂ ਜਿਹੜੀਆਂ ਨੇ ਉਹ ਭਰ ਭਰ ਕੇ ਇੱਥੇ ਬੰਨ ਲਗਾਏ ਜਾ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਤਾਂ ਇਹ ਕਾਫੀ ਅਹਿਮ ਤਸਵੀਰ ਹੈ। ਉਰੇ ਬਾਬਾ ਜੀ ਹੁਣੀ ਲੱਗੇ ਪਏ ਨੇ। ਬਾਬਾ ਜੀ, ਕਿੰਨਾ ਕੁ ਨੁਕਸਾਨ ਹੁੰਦਾ ਇਸ ਦਾ ਭਾਖੜਾ ਦਾ?
ਬਾਅਦ ਕਿਆ, ਬਹੁਤ ਨੁਕਸਾਨ ਹੋ ਰਿਹਾ ਜੀ।
ਕਿੰਨਾ ਕੁ ਹੈ ਜੀ?
ਇਹ ਵੀ ਜੋ ਕਿਆ ਪਤਾ ਲਗਾ ਜੀ।
ਵੈਸੇ ਕਿਹੜੇ ਕਿਹੜੇ ਪਿੰਡ ਪੈਂਦੇ ਨੇ ਆਲੇ ਦੁਆਲੇ ਜਿਹੜੇ ਨੁਕਸਾਨ ਹੈਗਾ?
ਸਰਾਲਾ, ਮਦੂਦਾ, ਮਾੜੂ, ਟਵਾਣਾ, ਬਜੌਲੀ।
ਇਹ ਕਿੰਨੇ ਸਮੇਂ ਤੋਂ ਲਗਾ ਰਹੇ ਹੋ ਤੁਸੀਂ ਉਰੇ ਬੰਨ ਬਣਾ ਰਹੇ ਹੋ ਜਿਹੜਾ?
ਹੋ ਗਏ 2-3 ਦਿਨ।
2-3 ਦਿਨ ਹੋ ਗਏ ਹੈ। ਤਾਂ ਬਿਲਕੁਲ 2-3 ਦਿਨ ਹੋ ਗਏ ਕਹਿੰਦੇ ਬੰਨ ਬਣਾ ਰਹੇ ਆ, ਲੇਕਿਨ ਪਾੜ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਇਹ ਭਾਖੜਾ ਨਹਿਰ ਦੇ ਵਿੱਚ ਜਿਹੜਾ ਪਾੜ ਪਿਆ ਹੈ ਉਸ ਦਾ ਖੌਫਨਾਕ ਮੰਜ਼ਰ ਜਿਹੜਾ ਉਰੇ ਦੇਖਣ ਨੂੰ ਮਿਲ ਰਿਹਾ ਤੇ ਕਾਫੀ ਵੱਡਾ ਨੁਕਸਾਨ ਜਿਹੜਾ ਉਰੇ ਪਿੰਡਾਂ ਦੇ ਵਿੱਚ ਹੋ ਰਿਹਾ। ਪਿੰਡਾਂ ਦੇ ਪਿੰਡ ਜਿਹੜੇ ਉਰੇ ਇਕੱਠੇ ਹੋ ਰਹੇ ਨੇ, ਲੋਕ ਜਿਹੜੇ ਨੇ ਆਸੇ-ਪਾਸੇ ਤੋਂ ਉਰੇ ਦੇਖਣ ਦੇ ਲਈ ਪਹੁੰਚ ਰਹੇ ਨੇ, ਕਿਉਂਕਿ ਜਿਨ੍ਹਾਂ ਦੇ ਘਰ ਨਾਲ ਦੇ ਲੱਗਦੇ ਪਿੰਡਾਂ ਦੇ ਵਿੱਚ ਨੇ ਉਹ ਜ਼ਰੂਰ ਇਸ ਜਗ੍ਹਾ ਦੇ ਉੱਪਰ ਪਹੁੰਚੇ। ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਉਰੇ ਬੰਨ ਲਗਾਏ ਜਾ ਰਹੇ ਨੇ। ਕਾਫੀ ਅਹਿਮ ਤਸਵੀਰਾਂ ਨੇ, ਕਿਉਂਕਿ ਇਹ ਪਟਿਆਲਾ ਦੀ ਪਹਿਲੀ ਤਸਵੀਰ ਹੈ ਜਿੱਥੇ ਪਾੜ ਪਿਆ ਹੈ, ਜਿੱਥੇ ਇਹ ਬੰਨ ਲਗਾਏ ਜਾ ਰਹੇ ਨੇ, ਜਿਸ ਦੀ ਤਸਵੀਰ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਹੁਣ ਮੇਨ ਹਾਈਵੇ ਜਿਹੜਾ ਹੈਗਾ ਉਹ ਵੀ ਬੰਦ ਕਰ ਦਿੱਤਾ ਗਿਆ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਪ੍ਰਸ਼ਾਸਨ ਨੇ ਹੁਣ ਇਹ ਹਾਈਵੇ ਜਿਹੜਾ ਉਹ ਬੰਦ ਕੀਤਾ ਹੈ, ਇਹ ਰੋਡ ਜਿਹੜਾ ਬਲੋਕ ਕੀਤਾ ਹੈ, ਕਿਉਂਕਿ ਇਸ ਰੋਡ ਦੇ ਉੱਪਰੋਂ ਕਾਫੀ ਆਵਾਜਾਈ ਸੀਗੀ, ਕਾਫੀ ਲੋਕਾਂ ਦਾ ਆਉਣਾ ਜਾਣਾ ਸੀਗਾ, ਕਈ ਪਿੰਡ ਜੁੜਦੇ ਨੇ। ਤਾਂ ਹੁਣ ਇਹ ਪ੍ਰਸ਼ਾਸਨ ਨੇ ਫਿਲਹਾਲ ਦੀ ਘੜੀ ਇਸ ਨੂੰ ਬੰਦ ਕੀਤਾ ਹੈ, ਕਿਉਂਕਿ ਉਰੇ ਜਿਹੜਾ ਬੰਨ ਲੱਗ ਰਿਹਾ ਇਸ ਦਾ ਖਤਰਾ ਕਾਫੀ ਹੈ, ਕਿਉਂਕਿ ਜਿਹੜਾ ਭਾਖੜਾ ਨਹਿਰ ਦਾ ਪਾਣੀ ਚੱਲ ਰਿਹਾ ਉਸ ਦਾ ਖਤਰਾ ਕਾਫੀ ਹੈ। ਤਾਂ ਜਿਸ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਸਰਾਲਾ ਹੈੱਡ ਦੀ ਤਸਵੀਰ ਹੈ, ਸਰਾਲਾ ਪਿੰਡ ਦੀ ਤਸਵੀਰ ਹੈ, ਜਿੱਥੇ ਭਾਖੜਾ ਨਹਿਰ ਜਿਹੜੀ ਇਹ ਨਿਕਲਦੀ ਸੀਗੀ ਨਰਵਾਣਾ ਬਰਾਜ, ਉੱਥੇ ਜਿਹੜਾ ਪਾੜ ਪੈ ਚੁੱਕਿਆ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਇਹ ਹਰਿਆਣਾ ਵੱਲ ਨੂੰ ਜਿਹੜੀ ਇਹ ਭਾਖੜਾ ਨਹਿਰ ਜਾਂਦੀ ਹੈ, ਤਾਂ ਇਸ ਦਾ ਨੁਕਸਾਨ ਜਿਹੜਾ ਕਾਫੀ ਵੱਡਾ ਲੋਕਾਂ ਨੂੰ ਝੱਲਣਾ ਪੈ ਸਕਦਾ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਇਹ ਪਾਣੀ ਦਾ ਮੰਜ਼ਰ ਤੁਸੀਂ ਦੇਖ ਪਾ ਰਹੇ ਹੋ, ਇਹ ਪਾਣੀ ਦਾ ਲੈਵਲ ਤੁਸੀਂ ਦੇਖ ਪਾ ਰਹੇ ਹੋ ਕਿ ਉਰੇ ਹੁਣ ਲੋਕਾਂ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਜਿਹੜਾ ਉਰੇ ਮਿੱਟੀ ਦੀ ਬੋਰੀਆਂ ਜਿਹੜੀਆਂ ਨੇ ਉਹ ਭਰ ਭਰ ਕੇ ਲਗਾਈਆਂ ਜਾ ਰਹੀਆਂ ਨੇ, ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਬੰਨ ਬਣਾਏ ਜਾ ਰਹੇ ਨੇ। ਕਿੰਨਾ ਕੁ ਨੁਕਸਾਨ ਹੁੰਦਾ ਜੀ ਇਹਦਾ ਪਿੰਡਾਂ ਨੂੰ?
ਇਹ ਜੇਕਰ ਇਹ ਪਾਣੀ ਆਉਂਦਾ, ਜਿਵੇਂ ਇੱਧਰ ਪਿੰਡਾਂ ਵਿੱਚ ਪਾਣੀ ਜਾਏਗਾ ਤੇ ਇਹਨਾਂ ਪਿੰਡਾਂ ਦੇ ਵਿੱਚ ਜਿਵੇਂ ਸਰਾਲਾ ਹੋ ਗਿਆ, ਨਾਲ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਇੱਥੋਂ 2-4 ਕਿਲੋਮੀਟਰ ਤੋਂ ਹੀ, ਤੇ ਇਹਦੇ ਨਾਲ ਜਿਹੜਾ ਪਾਣੀ ਦਾ ਨੁਕਸਾਨ ਬਹੁਤ ਜ਼ਿਆਦਾ ਇਹ ਮਾਰ ਕਰੇਗਾ ਇਹਨਾਂ ਪਿੰਡਾਂ ਦੇ ਵਿੱਚ। ਤੇ ਜਿੱਥੋਂ ਤੱਕ ਇਹ ਵੇਖਿਆ ਜਾ ਰਿਹਾ ਜਾਂ ਸੋਚਦੇ ਹਾਂ ਆਪਾਂ ਕਿ ਇਹਨਾਂ ਪਿੰਡਾਂ ਦੇ ਨਾਲ ਜਿਵੇਂ ਅੱਗੇ ਪਿੱਛੇ ਊਂਠਸਰ ਹੋ ਗਿਆ, ਕਾਮੀ ਕਲਾਂ ਹੋ ਗਿਆ, ਪਾਣੀ ਦੀ ਮਾਰ ਪਈ ਹੈ। ਇਹ ਜਿਹੜੀ ਨਹਿਰ ਸੀ, ਇਹ ਪਹਿਲਾਂ ਇਹਦੀ ਦੇਖਭਾਲ ਕਰਨੀ ਚਾਹੀਦੀ ਸੀ ਸਰਕਾਰ ਨੂੰ, ਪਰ ਇਹਦੀ ਸਾਫ਼ ਸਫਾਈ ਨਹੀਂ ਹੋਈ। ਸਾਫ਼ ਸਫਾਈ ਨਾ ਹੋਣ ਕਾਰਨ ਇਹ ਜਿਹੜੀ ਐਡੀ ਵੱਡੀ ਵਿਪਤਾ ਘਨੌਰ ਤੇ ਪਈ ਹੈ। ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਮਾਲਕ ਅੱਗੇ ਕਿ ਸਤਿਗੁਰੂ ਇਸ ਵਿਪਤਾ ਤੋਂ ਸਾਨੂੰ ਉੱਭਰਨ ਦੇ ਜਿਹੜੀ ਹੈ ਉਹ ਬਲ ਦੇਣ, ਤੇ ਇਹੋ ਸਾਡੀ ਬੇਨਤੀ ਹੈ।
ਮਤਲਬ ਨੁਕਸਾਨ ਕਿੰਨਾ ਕੁ, ਕਿਹੜੇ ਕਿਹੜੇ ਪਿੰਡ ਨੁਕਸਾਨੇ ਜਾ ਚੁੱਕੇ ਨੇ ਹੁਣ ਤੱਕ ਜਾਂ ਕਿੱਥੇ ਪੈਣੀ ਹੈ ਮਾਰ?
ਨੁਕਸਾਨ ਇੱਧਰਲੇ ਪਾਸੇ ਜਿਵੇਂ ਹੁਣ ਘਨੌਰ ਤੋਂ ਨਾਲ ਨਾਲ ਦੇ ਜਿੰਨੇ ਵੀ ਪਿੰਡ ਨੇ, ਛੋਟਾ ਸਰਾਲਾ ਹੋ ਗਿਆ, ਵੱਡਾ ਸਰਾਲਾ ਹੋ ਗਿਆ, ਚਮਾੜੂ ਆ ਜਾਏਗਾ ਵਿੱਚ, ਇੱਧਰ ਅੱਗੇ ਆਪਣੇ ਹੋਰ ਪਿੰਡ ਆ ਜਾਣਗੇ, ਜੰਡ ਮੰਗੋਲੀ ਆ ਜਾਂਦਾ, ਹੋਰ ਕਈ ਪਿੰਡ ਆ ਜਾਣਗੇ। ਇਹ ਸਾਰਾ ਜਿਹੜਾ ਪਾਣੀ ਹੈ, ਇਹ ਉਹਨਾਂ ਪਿੰਡਾਂ ਨੂੰ ਮਾਰ ਕਰੇਗਾ।
ਇਹ ਹਰਿਆਣੇ ਵੱਲ ਨੂੰ ਜਾ ਰਹੀ ਹੈ?
ਇਹ ਪਾਣੀ ਹਾਂਜੀ ਹਰਿਆਣੇ ਵੱਲ ਜਾ ਰਿਹਾ।
ਮਤਲਬ ਹਰਿਆਣੇ ਲਈ ਵੀ ਖਤਰਾ ਹੈ।
ਹਰਿਆਣੇ ਵਾਸਤੇ ਖਤਰਾ ਹੈ, ਕਿਉਂਕਿ ਹਰਿਆਣਾ ਜਿਹੜਾ ਸੀ ਨਾ, ਪਹਿਲਾਂ ਜਿਵੇਂ ਆਪਾਂ ਵੇਖਿਆ ਸੀ ਕਿ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਹਰਿਆਣੇ ਨੂੰ ਪਾਣੀ ਲਓ, ਪਰ ਪਾਣੀ ਨਹੀਂ ਲੈ ਰਹੇ ਸਨ। ਪਰ ਵੇਖੋ ਜਿਹੜਾ ਰੱਬ ਹੈ ਨਾ, ਉਹ ਸਾਰਾ ਕੁਝ ਸਹੀ ਕਰ ਦਿੰਦਾ ਹੈ। ਅੱਜ ਵੇਖੋ ਹਰਿਆਣੇ ਨੂੰ ਬਿਨਾਂ ਮੰਗੇ ਤੋਂ ਪਾਣੀ ਜਾ ਰਿਹਾ। ਤੇ ਇਹ ਉਹ ਕੁਦਰਤ ਜਿਹੜੀ ਹੈ ਉਹ ਸਭ ਕੁਝ ਵੇਖਦੀ ਹੈ ਵੀ ਡੁੱਬਣ ਵਾਸਤੇ ਇਕੱਲਾ ਪੰਜਾਬ ਨਹੀਂ ਹੈ। ਜੇ ਪੰਜਾਬ ਸਾਰਿਆਂ ਦੀ ਮਦਦ ਕਰਦਾ ਤੇ ਉਹਦੇ ਵਾਸਤੇ ਸਾਨੂੰ ਨਾਲ ਖੜਨਾ ਚਾਹੀਦਾ। ਜਦੋਂ ਹਰਿਆਣਾ ਨਾਲ ਨਹੀਂ ਖੜਿਆ ਤੇ ਅੱਜ ਮਾਲਕ ਨੇ ਆਪਣੇ ਆਪ ਹੀ ਉਧਰਲੇ ਪਾਸੇ ਜਿਹੜੀ ਕਰੋਪੀ ਦਾ ਮੂੰਹ ਕਰ ਲਿਆ।
ਤੇ ਬਿਲਕੁਲ ਇਹ ਪਾੜ ਕਿੰਨੇ ਕੁ ਵਜੇ ਪੈ ਗਿਆ ਸੀਗਾ ਸਵੇਰੇ ਜਿਹੜਾ ਪਿਆ ਹੈ?
ਸਰ, ਇਹ ਪਾੜ ਅੱਜ ਸਵੇਰੇ ਹੀ ਪਿਆ ਜੀ, ਤੇ ਤਕਰੀਬਨ ਕੱਲ ਵੀ ਸ਼ਾਮੀ ਇੱਥੋਂ ਟਾਂਗਾਂ ਜੀਆਂ ਖੁਰਨ ਲੱਗ ਗਈਆਂ ਸੀ, ਤੇ ਜਿਹੜਾ ਪਾੜ ਹੈ ਉਹ ਅੱਜ ਸਵੇਰੇ ਹੀ ਪਿਆ।
ਮਤਲਬ ਨੁਕਸਾਨ ਤਾਂ ਕਾਫੀ ਹੈ ਨਾ, ਇਹ ਲੋਕੀ ਕਈ ਕਹਿ ਰਹੇ ਨੇ ਬੱਚਾ
ਨੁਕਸਾਨ ਬਹੁਤ ਹੈ ਸਰ। ਨਹੀਂ ਸਰ, ਨਹੀਂ ਨਹੀਂ
ਨਹੀਂ, ਨੁਕਸਾਨ ਤਾਂ ਹੈ।
ਪਿਛਲੇ ਪਿੰਡਾਂ ਨੂੰ।
ਨਹੀਂ, ਕੋਈ ਬਚਾਅ ਨਹੀਂ ਹੈਗਾ। ਇੱਧਰ ਜਿਹੜੇ ਸਰਾਲਾ ਖੁਰਦ, ਸਰਾਲਾ ਕਲਾਂ, ਮਾੜੂ, ਇਧਰਲੇ ਪਿੰਡਾਂ ਦਾ ਕਾਫੀ ਨੁਕਸਾਨ ਹੈ, ਤੇ ਜਿਹੜੇ ਪਿਛਲੇ 20-25 ਪਿੰਡ ਨੇ ਉਹ ਡੁੱਬੇ ਪਏ ਨੇ ਪਾਣੀ ਦੇ ਵਿੱਚ। ਜੇਕਰ ਇਹ ਪਾੜ ਨਾ ਪੈਂਦਾ ਤਾਂ ਉਹ ਅਗਲੇ ਪਿੰਡ ਹੋਰ ਵੀ ਉਸ ਤੋਂ ਅੱਗੇ ਵੀ ਇਹ ਦੇਵੀਗੜ੍ਹ ਇੱਧਰ ਸਾਰਾ ਏਰੀਆ ਡੁੱਬ ਜਾਣਾ ਸੀਗਾ ਜੀ।
ਤੇ ਹੁਣ ਬੰਨ ਲਗਾ ਰਹੇ ਹੋ, ਪਿੰਡ ਵਾਲੇ ਵੀ ਲੱਗੇ ਪਏ ਨੇ ਨਾਲ ਆਪਣੇ ਸਾਰੇ?
ਸਰ, ਸਾਰੇ ਹੀ ਨੇ ਵਿੱਚ ਪਿੰਡ ਵੀ ਵਾਲੇ, ਪਿੰਡਾਂ ਦੇ ਵੀ ਲੋਕ ਨੇ, ਅੱਗੇ ਕਿਸਾਨ ਨੇ, ਕਿਸਾਨ ਜਥੇਬੰਦੀਆਂ ਨੇ ਵੀ ਆਪਣੇ ਜਿੰਨੇ ਵੀ ਤਰੀਕੇ ਨਾਲ ਉਹ ਆਪਣਾ ਕਰ ਸਕਦੇ ਨੇ, ਉਹ ਵੀ ਲੱਗੀਆਂ ਹੋਈਆਂ ਨੇ, ਤੇ ਸਾਰਿਆਂ ਦੇ ਉਹ ਸਹਿਯੋਗ ਨਾਲ ਹੀ ਸਾਰਾ ਕੰਮ ਜਿਹੜਾ ਨੇਪਰੇ ਚਾੜਿਆ ਜਾ ਰਿਹਾ।
ਜਿਸ ਤਰ੍ਹਾਂ ਲਗਾਤਾਰ ਪਾੜ ਵੱਧਦਾ ਜਾ ਰਿਹਾ ਨਾ, ਉਹ ਮਿੱਟੀ ਧੱਸ ਰਹੀ ਹੈ ਸਾਰੀ ਉਧਰੋਂ ਦੀ।
ਹਾਂਜੀ ਸਰ, ਹਾਂਜੀ ਸਰ, ਇਹ ਪਾੜ ਤਾਂ ਵੱਧਦਾ ਹੀ ਰਹਿਣਾ। ਦੇਖੋ ਤੁਸੀਂ, 3-4 ਕਿੱਲਿਆਂ ਦਾ ਪਾੜ ਪੈ ਗਿਆ ਨਰਵਾਣਾ ਨਹਿਰ ਦੇ ਅੰਦਰ, ਤੇ ਇਹ ਵੀ ਬਿਲਕੁਲ ਘਾਤਕ ਹੀ ਹੈ ਇੱਕ ਤਰ੍ਹਾਂ ਤੋਂ।
ਜ਼ਮੀਨਾਂ ਵੀ ਖਰਾਬ ਹੁੰਦੀਆਂ ਨੇ ਹਨਾ?
ਬਿਲਕੁਲ ਬਿਲਕੁਲ, ਜ਼ਮੀਨਾਂ ਵੀ ਖਰਾਬ ਹੋਣਗੀਆਂ ਕੱਲ ਨੂੰ। ਹੁਣ ਪਾਣੀ ਸਾਡੇ ਤੋਂ ਸਾਂਭਿਆ ਨਹੀਂ ਜਾ ਰਿਹਾ, ਤੇ ਥੋੜੇ ਦਿਨਾਂ ਨੂੰ ਜਦੋਂ ਪੈਲੀਆਂ ਨੂੰ ਫੇਰ ਪਾਣੀ ਦੀ ਲੋੜ ਪੈਣੀ ਹੈ, ਫਿਰ ਨਹਿਰ ਸੁੱਕੀ ਮਿਲਣੀ ਹੈ ਜੀ ਝੋਨੇ ਨੂੰ ਉਸ।
ਦੇਖਦੇ ਦੇਖਦੇ ਵੱਧ ਗਿਆ ਪਾਣੀ।
ਹਾਂਜੀ।
ਤੇ ਬਿਲਕੁਲ ਇਹ ਤਸਵੀਰ ਹੈ, ਬੰਨ ਲਗਾਏ ਜਾ ਰਹੇ ਨੇ ਉਰੇ, ਮਿੱਟੀ ਦੀ ਬੋਰੀਆਂ ਜਿਹੜੀਆਂ ਨੇ ਭਰ ਭਰ ਕੇ ਉਰੇ ਲਗਾਈਆਂ ਜਾ ਰਹੀਆਂ ਨੇ, ਕਿਉਂਕਿ ਕਾਫੀ ਨੁਕਸਾਨ ਪਿੰਡਾਂ ਨੂੰ ਹੋ ਸਕਦਾ ਇਸ ਦਾ ਤੇ ਹੋ ਵੀ ਰਿਹਾ। ਤਾਂ ਇਹ ਲੋਕ ਸੀਗੇ ਜਿਹੜੇ ਉਰੇ ਦੇ ਪਿੰਡਾਂ ਦੇ ਲੋਕ ਨੇ, ਉਹਨਾਂ ਨੇ ਦੱਸਿਆ ਹੈ ਕਿ ਕਾਫੀ ਵੱਡਾ ਖਤਰਾ ਇਸ ਸਮੇਂ ਉਰੇ ਮੰਡਰਾ ਰਿਹਾ ਪਿੰਡਾਂ ਦੇ ਉੱਪਰ, ਕਿਉਂਕਿ ਜਿਹੜਾ ਪਾੜ ਪਿਆ, ਪਾੜ ਪੈਣ ਦੇ ਨਾਲ ਪਾਣੀ ਜਿਹੜਾ ਉਹ ਕਾਫੀ ਪਿੰਡਾਂ ਦੇ ਵਿੱਚ ਦਾਖਲ ਹੋ ਰਿਹਾ। ਇਸੀ ਕਰਕੇ ਅੱਜ ਮਿੱਟੀ ਦੀ ਬੋਰੀਆਂ ਦੇ ਜਿਹੜੇ ਬੰਨ ਨੇ ਉਹ ਇਸ ਜਗ੍ਹਾ ਦੇ ਉੱਪਰ ਭਰ ਭਰ ਕੇ ਲਗਾਏ ਜਾ ਰਹੇ ਨੇ ਅਤੇ ਕਾਫੀ ਵੱਡਾ ਖਤਰਾ ਜਿਹੜਾ ਹੁਣ ਹਰਿਆਣਾ ਦੇ ਉੱਪਰ ਵੀ ਮੰਡਰਾ ਰਿਹਾ, ਕਿਉਂਕਿ ਪਿਛਲੇ ਸਮੇਂ 'ਚ ਹਰਿਆਣਾ ਨੇ ਪਾਣੀ ਲੈਣ ਤੋਂ ਜਿਹੜਾ ਪੰਜਾਬ ਤੋਂ ਮਨਾ ਕਰ ਦਿੱਤਾ ਸੀਗਾ। ਤਾਂ ਅੱਜ ਕੁਦਰਤੀ ਆਫਤ ਜਦੋਂ ਪਈ ਹੈ ਤਾਂ ਉਸ ਦੀ ਤਸਵੀਰ ਤੁਸੀਂ ਇਹ ਦੇਖ ਪਾ ਰਹੇ ਹੋ ਕਿ ਉਰੇ ਹੁਣ ਮਿੱਟੀ ਦੀ ਬੋਰੀਆਂ ਦੇ ਜਿਹੜੇ ਬੰਨ ਨੇ ਉਹ ਭਰ ਭਰ ਕੇ ਲਗਾਏ ਜਾ ਰਹੇ ਨੇ, ਜਿਸ ਦੀ ਤਸਵੀਰ ਤੁਸੀਂ ਦਿਖਾ ਰਹੇ ਹੋ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਅਹਿਮ ਤਸਵੀਰ ਹੈ, ਕਿਉਂਕਿ ਜਿਹੜਾ ਪਾੜ ਪਿਆ ਉਹ ਦੱਸਿਆ ਜਾ ਰਿਹਾ ਕਿ ਸਵੇਰੇ 9 ਵਜੇ ਦੇ ਕਰੀਬ ਜਿਹੜਾ ਇਹ ਪਾੜ ਪੈ ਚੁੱਕਿਆ ਸੀਗਾ। ਲਗਾਤਾਰ ਜਿਹੜਾ ਪਾੜ ਹੈ ਉਹ ਵੱਧਦਾ ਜਾ ਰਿਹਾ। 1.5 ਕਿੱਲੇ ਦੇ ਵਿੱਚ ਕਹਿੰਦੇ ਪਾੜ ਪੈ ਚੁੱਕਿਆ, ਤਾਂ ਅੱਗੇ ਵੀ ਜਿਹੜਾ ਵੱਧ ਰਿਹਾ ਪਾੜ, ਮਿੱਟੀ ਜਿਹੜੀ ਹੈ ਉਹ ਧਸਦੀ ਜਾ ਰਹੀ ਹੈ ਲਗਾਤਾਰ ਅਤੇ ਲੋਕ ਜਿਹੜੇ ਨੇ ਉਹ ਆਪਣੇ ਘਰਾਂ ਨੂੰ ਬਚਾਉਣ ਦੇ ਲਈ, ਆਪਣੇ ਪਿੰਡਾਂ ਨੂੰ ਬਚਾਉਣ ਦੇ ਲਈ ਪੂਰੇ ਇੰਤਜ਼ਾਮ ਜਿਹੜੇ ਨੇ ਪ੍ਰਸ਼ਾਸਨ ਦੇ ਨਾਲ, ਕਿਸਾਨ ਜਥੇਬੰਦੀਆਂ ਦੇ ਨਾਲ ਮਿਲ ਕੇ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰ ਤੁਸੀਂ ਦੇਖੀ ਹੈ ਤਾਂ ਇਹ ਸਰਾਲਾ ਪਿੰਡ ਦੀ ਤਸਵੀਰ ਹੈ, ਜਿੱਥੇ ਨਰਵਾਣਾ ਸਾਈਫਨ ਜਿਹੜੀ ਭਾਖੜਾ ਨਹਿਰ ਮੇਨ ਹੈਗੀ ਆ ਉਹ ਜਾਂਦੀ ਹੈ, ਨਰਵਾਣਾ ਬ੍ਰਾਂਚ ਹੈ, ਉਸ ਦੇ ਵਿੱਚ ਪਾੜ ਪਿਆ ਹੈ। 15 ਫੁੱਟ ਚੌੜਾ ਜਿਹੜਾ ਪਾੜ ਆ ਉਹ ਪੈ ਚੁੱਕਿਆ, ਤਾਂ ਹੁਣ ਵੀ ਲਗਾਤਾਰ ਪਾੜ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਿੰਡ ਸਰਾਲਾ।